ਇਹ ਕਿ ਜਦੋਂ ਇੱਕ ਵਾਰੀ ਫੁਰੀਆਂ ਦੇ ਉੱਤੇ ਆਪਣੇ ਲਈ ਇੱਕ ਹਨੇਰੀ ਰਾਤ ਵਰਗਾ ਸੰਸਾਰ ਹੋ ਗਿਆ ਸੀ ਤਾਂ ਇੱਕ ਉਮੀਦ ਦੀ ਕਿਰਤਾਂ ਜੀਉਰ ਹੈ ਬੱਦਾਸ ਸਿੱਧੂ ਦਾ ਜਾਣ ਦਾ ਘਾਟਾ ਪੂਰਾ ਹੋ ਗਿਆ ਕਿ ਉਹ ਤਾਂ ਉਹ ਤਾਂ ਨਹੀਂ ਫੋਲ ਸਕਦਾ ਕਿਸੇ ਵਿਹਾਰਤ ਦੇ ਵਿੱਚ ਜਿਸ ਤਰ੍ਹਾਂ ਹੁਣ ਸਾਰੇ ਕਿਸੇ ਇਨਸਪੈਕਟ ਕਰਦੇ ਹੋ ਕਿ ਉਹ ਸਿੰਗਰੀ ਬਣੇਗਾ ਹਨਾ ਇਹ ਹਲੇ ਕੁਵੇਖ ਦੇਗਰ ਵਿੱਚ ਨਹੀਂ ਗੱਲਾਂ ਕਿ ਉਹ ਕਿ ਕਿਸੀ ਅਫਸਰ ਲਾਈਨ ਬਣ ਜਾਂਦਾ ਹੈ ਜਾਂ ਕਿ ਕਿਸਵਾਤ ਹੋਵਾਂ ਬਣ ਜਾਂਦਾ ਹੈ ਜਾਂ ਸ਼ੰਗਰ ਬਣਦਾ ਨਿੱਕਾ ਸਿੱਧੂ ਕਿਤੇ ਵਰਗਾ ਦਿੱਖਦਾ ਸੇਮ ਦਿੱਟੋ ਸਾਡੇ ਕੀ ਮਾਪਿਆਂ ਤੇ ਜਾਣੇ ਜੀ ਸਾਨੂੰ ਤਾਂ ਉਹਦੇ ਤੇ ਇਹਦੇ ਚ ਕੋਈ తేਜ ਹੀ ਨਹੀਂ ਲੱਗ ਰਹੀ ਹੈ ਨਾ ਸ਼ਕਲ ਸੂਰਤ ਤੋਂ ਵੀ ਪਰ ਉਹ ਮੈਨੂੰ ਲੱਗ ਰਿਹਾ ਔਰ ਅਸੀਂ ਤਾਂ ਅਮੀਰ ਕਰਦੇ ਆਂ ਵੀ ਉਹਦੇ ਉਹਦੇ ਵਾਲੇ ਗੁਣੀ ਹੋਣ ਤਾਂ ਬਾਪੂ ਜੀ ਜਦੋਂ ਨਿੱਕਾ ਸਿੱਧੂ ਆਇਆ ਸੀ ਤਾਂ ਪਹਿਲਾ ਅਹਿਸਾਸ ਕੀ ਸੀ ਦਿਲ ਵਿੱਚ ਸਿੱਖ ਸਿੱਧੂ ਨੂੰ ਵੀ ਯਾਦ ਕੀਤਾ ਹੋਏਗਾ ਜ਼ਰੂਰ ਬਿਲਕੁਲ ਬੇਗਾ ਦੇਖੇ ਜਦੋਂ ਇੱਕ ਵਾਰੀ ਦੁਨੀਆ ਦੇ ਉੱਤੇ ਆਪਣੇ ਲਈ ਇੱਕ ਪਾਣੇਲੀ ਰਾਤ ਵਰਗਾ ਸੰਸਾਰ ਹੋ ਗਿਆ ਸੀ ਤਾਂ ਇੱਕ ਉਮੀਦ ਦੀ ਕਿਰਤ ਜੂਰ ਹੈ ਹਾਂ ਜਿੱਥੇ ਤੱਕ ਮੈਂ ਕਮਾ ਵੀ ਵੱਡਾ ਸਿੱਧੂ ਦਾ ਜਾਣ ਦਾ ਘਾਟਾ ਪੂਰਾ ਹੋ ਗਿਆ ਕਿ ਉਹ ਉਹ ਤਾਂ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ ਪਰੰਤੂ ਅਕਾਲ ਪੁਰਖ ਨੇ ਆਪਣੇ ਹੱਕ ਦੇ ਵਿੱਚ ਜਸਤ ਜੂਰ ਕੀਤਾ ਕਿਉਂਕਿ ਤਾਂ ਪ੍ਰਮਾਤਮਾ ਨੇ ਉਹਨੂੰ ਕਬੂਲਿਆ ਨਹੀਂ ਔਰ ਉਹਨੇ ਆਪਣਾ ਫੈਸਲਾ ਬਦਲ ਕੇ ਸਾਰੇ ਸੰਸਾਰ ਦੇ ਉੱਤੇ ਇਹ ਗੱਲ ਨੂੰ ਸਾਹਮਣੇ ਕੀਤਾ ਹੈ ਬਾਪੂ ਜੀ ਲੱਖਾਂ ਲੋਕ ਤੁਹਾਨੂੰ ਮਿਲਣ ਆਉਂਦੇ ਨੇ ਲੱਖਾਂ ਲੋਕ ਤੁਹਾਨੂੰ ਸਮਝਦੇ ਨੇ ਚਿੰਤਾਜਾਰ ਪਰ ਚੁੱਕੇ ਹੋ ਬੱਚੇ ਦੇ ਨਵੇਂ ਬੱਚੇ ਨੂੰ ਦੇਖਣ ਨੂੰ ਲੈ ਕੇ ਕੀ ਤੁਸੀਂ ਉਹਨਾਂ ਦਾ ਕੋਈ ਸੇਵ ਕਰਨੇ ਪੋਲਿਟਿਕਸ ਜਾ ਸਕਦੇ ਹੋ ਮਤਲਬ ਪਿਪੇਖ ਨਵੇਂ ਛੋਟੇ ਬੱਚੇ ਲੋਕ ਉਦੋਂ ਵੀ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੁਝ ਵਧੀਆ ਕਰੋਗੇ ਸਿੱਧੂ ਦੀ ਬੜੀ ਸਪਨਾ ਸੀਗਾ ਕਿ ਮਾਨਸੇ ਜਿੱ ਲਈ ਕੁਝ ਕਰਨਾ ਦੇਖੋ ਕਿ ਟੋਨਾ ਤੇ ਜਾਉਂਗੇ ਜਿੱਥੋਂ ਤੱਕ ਵਧੀਆ ਕਰਨ ਦੀ ਗੱਲ ਹੈ ਹਨਾ ਅਸੀਂ ਸ਼ੁਰੂ ਤੋਂ ਜੇ ਸਿੱਧੂ ਦੇ ਸੁਭਾਅ ਦੇ ਵਿੱਚ ਕੁਝ ਅੱਛੀਆਂ ਗੱਲਾਂ ਨੇ ਤਾਂ ਜਿਆਦਾ ਤੌਰ ਤੇ ਉਹ ਪਰਿਵਾਰ ਚ ਵੀ ਆਈਆਂ ਨੇ ਹਨਾ ਤਾਂ ਅਸੀਂ ਵੀ ਜਿਸ ਤਰ੍ਹਾਂ ਸਿੱਧੂ ਜਿਸ ਤਰ੍ਹਾਂ ਦਾ ਪੋਲਿਟਿਕਲ ਸਿਸਟਮ ਕਿ ਹੁੰਦਾ ਸੀ ਛਿਟਾਚਾਰ ਹੈ ਮਨ ਨੂੰ ਮਤਲਬ ਉਹ ਮਹਿਸੂਸ ਕਰਦਾ ਸੀ ਉਹ ਇਹ ਗੱਲਾਂ ਦਿਲ ਦੇ ਨੇੜੇ ਜਾਣਦਾ ਸੀ ਇਸ ਗੱਲ ਨੂੰ ਵੀ ਯਾਰ ਇਹ ਇੱਕ ੱੱਬਾ ਸਾਡੇ ਇਲਾਕੇ ਦੇ ਉੱਤੇ ਤਾਂ ਉਹ ਇੱਕ ਐਜੂਕੇਸ਼ਨ ਦੇ ਔਰ ਜਿਹੜੀ ਹਸਪੀਟਲ ਦੇ ਹਿੱਸੇ ਇਹ ਦੋ ਚੀਜ਼ਾਂ ਦੇ ਵਿੱਚ ਉਹਦਾ ਬਹੁਤ ਇੰਟਰਸਟ ਸੀਗਾ ਵੀ ਮੈਂ ਇਹਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰੂੰਗਾ ਅਗਰ ਮੈਂ ਪਾਵਰ ਦੇ ਵਿੱਚ ਆ ਜਾਵਾਂਗਾ ਤਾਂ ਹੁਣ ਤਾਂ ਉਹਨੇ ਇਥੋਂ ਤੱਕ ਵੀ ਕਹਿਤਾ ਸੀ ਵੀ ਸ਼ਾਇਦ ਮੈਂ ਇਲੈਕਸ਼ਨ ਵੀ ਨਾ ਲੜਾਂ ਪਰੰਤੂ ਮੈਂ ਜਿਹੜੇ ਆ ਕੰਮ ਨੇ ਜਿਵੇਂ ਇੱਕ ਬਹੁਤ ਵੱਡਾ ਹਸਪਤਾਲ ਹੈ ਬੜੀ ਬਹੁਤ ਵੱਡੀ ਯੂਨੀਵਰਸਿਟੀ ਇਸ ਰਸਤੇ ਤੋਂ ਤੁਰਿਆ ਹੋਇਆ ਸੀਗਾ ਛੋਟੇ ਸੁਪਨਿਆਂ ਲੈ ਕੇ ਕੀ ਸੁਪਨੇ ਹੈਗੇ ਨੇ ਤੁਹਾਡੇ ਸੁਪਨੇ ਬੇਟਾ ਇਹੀ ਇਹਦੇ ਪਹਿਲਾਂ ਤਾਂ ਹਲੇ ਉਹ ਬਚਪਨ ਹੈ ਉਹਦਾ ਪ੍ਰੋਪਰਲੀ ਉਹਦਾ ਜਿਹੜਾ ਪਾਲ ਨਿ ਪੋਸ਼ਨ ਇਹਨੂੰ ਕੋਈ ਤਾਲੀਮ ਹੈ ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣਗੀਆਂ ਤਾਂ ਪ੍ਰਮਾਤਮਾ ਜਿਸ ਤਰ੍ਹਾਂ ਹੁਣ ਸਾਰੇ ਤੁਸੀਂ ਐਸਪੈਕਟ ਕਰਦੇ ਹੋ ਕਿ ਉਹ ਸਿੰਗਰੀ ਬਣੇਗਾ ਹਨਾ ਇਹ ਹਲੇ ਵਿਖਦੇਗਰ ਵਿੱਚ ਨੇ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵੱਲ ਜਾਂਦਾ ਹੈ ਜਾਂ ਕਿਸੇ ਸਲਾਹਕਾਰ ਵੱਲ ਜਾਂਦਾ ਹੈ ਜਾਂ ਸਿੰਗਰ ਬਣਦਾ ਹੈ ਇਸ ਨਾਮ ਦੇ ਉੱਤੇ ਕਾਫੀ ਕੁਝ ਹਾਲੇ ਚੇਂਜ ਹੋਣਾ ਸਿੱਧੂ ਮੁਖਲੇ ਦੇ ਕਮੋਣੇ ਕਈ ਅਨ ਰਿਕਾਰਡ ਹੋਣੇ ਤੁਸੀਂ ਚਾਹੁੰਦੇ ਹੋ ਕਿ ਉਹ ਛੋਟਾ ਛੁਬਜੂ ਵੱਡਾ ਹੋਵੇ ਤੇ ਉਹਨਾਂ ਗੀਤਾਂ ਨੂੰ ਗਾਵੇ ਬਿਲਕੁਲ ਅਸੀਂ ਤਾਂ ਕਹਿੰਦੇ ਵੀ ਉਹ ਆਦੇ ਭਰਾ ਦਾ ਵਿਰਸੇ ਨੂੰ ਬਿਲਕੁਲ ਇਸੇ ਤਰੀਕੇ ਸੰਭਾਲੇ ਪਰੰਤੂ ਇੱਕ ਮਾਲਕ ਦੀ ਕਿਰਪਾ ਹੁੰਦੀ ਹੈ ਹਨਾ ਮਾਤਾ ਸਰਸਪਤੀ ਦਾ ਉਹਦੇ ਤੇ ਹੱਥ ਹੋਇਆ ਤਾਂ ਸ਼ਾਇਦ ਜ਼ਰੂਰ ਇਸ ਲਾਈਨ ਨੂੰ ਵੀ ਚੁਣ ਸਕਦਾ ਪਰੰਤੂ ਇਹ ਹਲੇ ਆਪਾਂ ਕਿਆ ਸੀ ਲਾ ਸਕਦੇ ਆ ਇਸ ਸਮਾਂ ਹੁਣ ਤੇ ਪਤਾ ਤੇਰੀ ਬਹੁਤ ਪਿਆਸ ਲਗਾਏ ਜਾ ਰਹੇ ਨੇ ਬਠਿੰਡਾ ਤੋਂ ਤੁਸੀਂ ਚੌਣ ਲੜ ਰਹੇ ਹੋ ਇਹ ਕਿੰਨੀ ਕੀ ਗੱਲ ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ ਬੇਟਾ ਨਿੱਕਾ ਸਿੱਧੂ ਕਿਹਦੇ ਵਰਗਾ ਦਿਖਦਾ ਹੈ ਸੇਮ ਡਿੱਟੋ ਸਾਡੇ ਟੀਮ ਆਪਿਆਂ ਤੇ ਜਾਣੇ ਜੀ ਸਰ ਕੱਲ ਤੁਸੀਂ ਭਾਈ ਕੋ ਕੰਗ ਸਾਈਕ ਮਾਡਲ ਨੂੰ ਮਿਲ ਰਹੇ ਹੋ ਜੀ ਅੰਕਲ ਜੀ ਜੀ ਮੈਂ ਤਾਂ ਮੈਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ ਮਿਲਦਾ ਜੀ ਪਤਾ ਨਹੀਂ ਬੱਜਵਾ ਸਾਹਿਬ ਤੱਕ ਪੁੱਛ ਕਰ ਰਹੇ ਨੇ ਦੇਖੋ ਜੀ ਉਹ ਤੋਂ ਮਾਲਕ ਕੋਈ ਅਜਿਹਾ ਨਹੀਂ ਉਹ ਸੰਪਰਕਤਾ ਤੋਂ ਸ਼ੁਰੂ ਤੋਂ ਹੀ ਪਰਿਵਾਰ ਕਾਂਗਰਸੀ ਹੈ ਸੁਨਾਲੀ ਹੈ ਪਰੰਤੂ ਕੋਈ ਮੈਂ ਕੋਈ ਨਵੀਂ ਅਪਡੇਟ ਤੁਹਾਨੂੰ ਦੇਣ ਦੇ ਕਾਬਿਲ ਨਹੀਂ ਹੈ ਜੀ ਹਵੇਲੀ ਤੇ ਕੋਈ ਕਾਂਗਰਸੀ ਨੇ ਕਿਸੇ ਨੇ ਕਿਹਾ ਕਿ ਚੋਣ ਲੜੋ ਜਾਂ ਕੁਝ ਹੋਰ ਦੇਖ ਜੀ ਨੀ ਐਕਚੁਅਲੀ ਇਹ ਸਾਰੀ ਜਿਹੜੀ ਫਿਲਮ ਆਪਾਂ ਦੇ ਨਾਲ ਜਾਓ ਆਪਾਂ ਇੱਕ ਜਿਹੇ ਫੰਕਸ਼ਨ ਤੇ ਆਏ ਹਾਂ ਉੱਥੇ ਧਿਆਨ ਕੋਸ਼ਿਸ਼ ਕਰੀਏ ਨਿੱਕੇ ਨਿੱਕੇ ਹੱਥ ਫੜੇ ਸੀ ਤਾਂ ਜਦੋਂ ਵੱਡੇ ਸਿੱਧੂ ਤੇ ਫੜੇ ਸੀ ਤਾਂ ਸੇਮ ਉਦਾਂ ਦੀ ਫੀਲਿੰਗ ਹੀ ਆਈ ਸੀ ਉਸ ਟਾਈਮ ਬਿਲਕੁਲ ਬੇਟਾ ਉਹ ਤਾਂ ਆਪਣਾ ਖੂਨ ਹੈ ਤਾਂ ਕੁਦਰਤੀ ਗੱਲੋ ਤਾਂ ਲੱਗਣੀ ਹੈ ਸਾਨੂੰ ਤਾਂ ਉਹਦੇ ਤੇ ਇਹਦੇ 'ਚ ਕੋਈ ਚੇਂਜ ਹੀ ਨਹੀਂ ਲੱਗ ਰਹੀ ਹੈ ਨਾ ਸ਼ਕਲ ਸੂਰਤ ਤੋਂ ਵੀ ਮਰ ਲਓ ਉਵੇਂ ਲੱਗ ਰਿਹਾ ਔਰ ਅਸੀਂ ਤਾਂ ਯੀਰ ਕਰਦੇ ਆਂ ਵੀ ਉਹਦੇ 'ਚ ਉਹਦੇ ਵਾਲੀ ਗੋਣੀ ਹੁਣ ਉਸੇ ਜਿਹੜਾ ਅਗਸਤਾ ਅਪਣਾਵੇ ਉਹ ਉਸੇ ਤਰ੍ਹਾਂ ਦਾ ਸਰ ਇਸੇ ਸੱਸ ਮਸਲੇ ਦੇ ਹੱਲੇ ਜੇ ਤੁਸੀਂ ਲੋਕ ਸਭਾ ਦੇ ਇਸ ਦੀ ਸਭ ਤੋਂ ਵੱਡੀ ਪੰਚਾਇਤਿਸ ਜਾਂਦੇ ਹੋ ਤਾਂ ਗੱਲ ਹੋਰ ਵੀ ਆਥੈਂਟਿਕ ਹੋ ਸਕਦੀ ਹੈ ਜਿਹੜੀ ਤੁਸੀਂ ਅੱਜ ਮੰਗਦੇ ਹੋ ਹਾਲੇ ਤੱਕ ਹਾਲੇ ਤੱਕ ਮਲੇ ਮਾਇਸ ਬਾਰੇ ਕੋਈ ਸੋਚਿਆ ਨਹੀਂ ਹੈ ਕੋਈ ਨਾ ਕੋਈ ਬੰਦੇ ਵਿੱਚ ਵਿਚਾਰ ਆਇਆ ਤਾਂ ਜੂ ਵਿਚਾਰਦਾ ਤੁਹਾਨੂੰ ਇਲਾਕੇ ਦੀਆਂ ਪੰਚਾਇਤਾਂ ਮਿਲ ਰਹੀਆਂ ਨੇ ਜਿੱਥੇ ਉਹਨਾਂ ਦੀ ਹਮੇਸ਼ਾ ਹਲ ਟਾਈਮ ਪਿਆ ਜਿਵੇਂ ਜਿਵੇਂ ਕੋਈ ਜਿੱਦਣ ਵੀ ਜਿੱਦਾਂ ਨੇ ਕੋਈ ਅੱਗੇ